ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਿਰਨ, ਸਫਰ-ਏ-ਜ਼ਿੰਦਗੀ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਜ਼ਿੰਦਗੀ ਦੇ ਕੁਛ ਰੁਝੇਵਿਆਂ ਕਾਰਨ ਮੈਂ ਵੀਡੀਓ ਨਹੀਂ ਪਾ ਸਕੀ, ਪਰ ਮੈਂ ਹੁਣ ਫਿਰ ਤੋਂ ਹਾਜ਼ਰ ਹਾਂ ਇੱਕ ਬਹੁਤ ਹੀ ਸੋਹਣੀ ਸਿੱਖਿਆ ਦੇਣ ਵਾਲੀ ਤੇ ਨਵੀਂ ਕਹਾਣੀ ਲੈ ਕੇ। ਕਹਾਣੀ ਦਾ ਵਿਸ਼ਾ ਹੈ, ਸਮਾਂ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ, ਦੋ ਗੱਲਾਂ ਹਮੇਸ਼ਾ ਯਾਦ ਰੱਖਿਓ। ਹਾਂਜੀ ਦੋਸਤੋ, ਤਾਂ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਪਿੰਡ ਭਿੱਖੀਵਿੰਡ ਦੇ ਇੱਕ ਕੋਨੇ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਸੀ ਜਸਪ੍ਰੀਤ। ਹਾਂਜੀ, ਜਸਪ੍ਰੀਤ ਦਿਲੋਂ ਸਾਫ਼ ਸੀ, ਮਾਂ-ਬਾਪ ਦੀ ਆਗਿਆ ਮੰਨਣ ਵਾਲਾ, ਪਰ ਕਿਸਮਤ ਉਸ ਦੇ ਨਾਲ ਹੀ ਖੇਡ ਰਹੀ ਸੀ। ਉਹ ਹਰ ਕੰਮ ਦੇ ਵਿੱਚ ਹਾਰ ਜਾਂਦਾ। ਦੋ ਵਾਰ ਉਸ ਨੂੰ ਨੌਕਰੀ ਤੋਂ ਕੱਢਿਆ ਗਿਆ, ਵਪਾਰ ਕੀਤਾ, ਉਹ ਵੀ ਫੇਲ ਹੋ ਗਿਆ ਤੇ ਲੋਕ ਉਸ 'ਤੇ ਹੱਸਦੇ ਸਨ ਕਿ ਤੇਰਾ ਕਦੇ ਕੁਛ ਹੋ ਹੀ ਨਹੀਂ ਸਕਦਾ। ਉਹ ਹੌਲੀ-ਹੌਲੀ ਹਾਰਦਾ ਗਿਆ। ਇੱਕ ਦਿਨ ਉਹ ਆਪਣੀ ਮਾਂ ਦੇ ਕੋਲ ਗਿਆ ਤੇ ਕਿਹਾ, ਮਾਂ, ਮੇਰੇ ਵਿੱਚ ਕੋਈ ਖਾਸ ਗੱਲ ਨਹੀਂ, ਮੈਂ ਹਰ ਵੇਲੇ ਹੀ ਹਾਰ ਜਾਂਦਾ ਹਾਂ ਤੇ ਹੁਣ ਤੇ ਮੇਰਾ ਜਿਉਣ ਨੂੰ ਮਨ ਹੀ ਨਹੀਂ ਕਰਦਾ। ਮਾਂ ਨੇ ਹੌਲੀ ਜਿਹੀ ਉਸਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, ਬੇਟਾ, ਸਮਾਂ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ, ਤੂੰ ਇਹ ਦੋ ਗੱਲਾਂ ਹਮੇਸ਼ਾ ਯਾਦ ਰੱਖੀਂ। ਪਹਿਲੀ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਤੇ ਦੂਜੀ, ਹੌਸਲਾ ਰੱਖਣ ਵਾਲੇ ਨੂੰ ਰੱਬ ਕਦੇ ਵੀ ਖਾਲੀ ਨਹੀਂ ਮੋੜਦਾ। ਇਹਨਾਂ ਸ਼ਬਦਾਂ ਨੇ ਜਸਪ੍ਰੀਤ ਦੇ ਮਨ 'ਤੇ ਭਾਰੀ ਚੋਟ ਮਾਰੀ ਤੇ ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਕਦੇ ਵੀ ਪਿੱਛੇ ਨਹੀਂ ਮੁੜੇਗਾ। ਜਸਪ੍ਰੀਤ ਨੇ ਬਹੁਤ ਸੋਚਿਆ। ਉਸਨੇ ਸੋਚਿਆ ਕਿ ਉਹ ਕਿਸੇ ਹੋਰ ਸ਼ਹਿਰ ਵਿੱਚ ਜਾ ਕੇ ਆਪਣੀ ਕਿਸਮਤ ਨੂੰ ਅਜ਼ਮਾਏਗਾ। ਉਹ ਲੁਧਿਆਣੇ ਚਲਿਆ ਗਿਆ। ਛੋਟੀ ਜਿਹੀ ਨੌਕਰੀ ਮਿਲੀ ਇੱਕ ਚਾਹ ਦੀ ਦੁਕਾਨ 'ਤੇ। ਸਾਰੇ ਉਸ ਨੂੰ ਡਿੱਗਿਆ ਹੋਇਆ ਕਹਿੰਦੇ, ਪਰ ਉਹਨੂੰ ਆਪਣੀ ਮਾਂ ਦੇ ਅਖੀਰਲੇ ਸ਼ਬਦ ਹਮੇਸ਼ਾ ਯਾਦ ਰਹਿੰਦੇ ਤੇ ਹਰ ਰੋਜ਼ ਉਸ ਨੂੰ ਹੌਸਲਾ ਦਿੰਦੇ। ਚਾਹ ਦੀ ਦੁਕਾਨ 'ਤੇ ਕੰਮ ਕਰਦਿਆਂ ਕਰਦਿਆਂ ਉਹ ਹਮੇਸ਼ਾ ਗਾਹਕਾਂ ਨੂੰ ਖੁਸ਼ ਰੱਖਦਾ। ਜਦ ਉਹ ਕੋਈ ਉਦਾਸ ਆਉਂਦਾ ਤਾਂ ਉਹ ਉਸ ਨੂੰ ਹਸਾ ਦਿੰਦਾ। ਹੌਲੀ-ਹੌਲੀ ਉਸ ਦੀ ਦੁਕਾਨ ਦੀ ਬਹੁਤ ਹੀ ਮਸ਼ਹੂਰੀ ਹੋਣ ਲੱਗੀ ਤੇ ਇੱਕ ਦਿਨ ਇੱਕ ਬਹੁਤ ਹੀ ਵੱਡੀ ਕੰਪਨੀ ਦੇ ਮਾਲਕ ਆਏ ਤੇ ਜਸਪ੍ਰੀਤ ਦੀ ਗੱਲਬਾਤ ਦੇ ਅੰਦਾਜ਼ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਕਿਹਾ, ਤੂੰ ਇੱਥੇ ਚਾਹ ਵੇਚ ਰਿਹਾ ਹੈ, ਪਰ ਤੇਰੇ ਵਿੱਚ ਤਾਂ ਲੀਡਰ ਬਣਨ ਵਾਲੇ ਗੁਣ ਹਨ। ਤੂੰ ਸਾਡੀ ਕੰਪਨੀ ਵਿੱਚ ਕੰਮ ਕਰੇਗਾ? ਜਸਪ੍ਰੀਤ ਨੇ ਨਿਮਰਤਾ ਨਾਲ ਮੰਨ ਲਿਆ ਤੇ ਕੁਝ ਹੀ ਮਹੀਨਿਆਂ ਦੇ ਵਿੱਚ ਉਹ ਸੇਲਸਮੈਨ ਤੋਂ ਮੈਨੇਜਰ ਬਣ ਗਿਆ।
ਤੇ ਜਿਸ ਪਿੰਡ ਦੇ ਲੋਕ ਉਸਨੂੰ ਕਹਿੰਦੇ ਸਨ ਕਿ ਤੇਰਾ ਕੁਛ ਨਹੀਂ ਹੋ ਸਕਦਾ, ਉਸੇ ਪਿੰਡ ਦੇ ਲੋਕ ਹੁਣ ਉਸੇ ਦੀ ਕਾਮਯਾਬੀ ਨੂੰ ਪਿੰਡ ਦਾ ਪਿੰਡ ਦੇ ਨਾਮ ਦੇ ਨਾਲ ਜੋੜਨ ਲੱਗੇ। ਤੇ ਕਈ ਸਾਲਾਂ ਦੇ ਬਾਅਦ ਜਦ ਉਹ ਆਪਣੇ ਪਿੰਡ ਵਾਪਸ ਆਇਆ ਤਾਂ ਸਾਰੇ ਲੋਕ ਉਸਨੂੰ ਮਿਲਣ ਆਏ। ਕਈਆਂ ਦੀਆਂ ਅੱਖਾਂ ਵਿੱਚ ਬਹੁਤ ਹੀ ਹੈਰਾਨੀ ਸੀ, ਪਰ ਮਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਖੁਸ਼ੀ ਸੀ। ਉਹ ਹੌਲੀ-ਹੌਲੀ ਬੋਲ ਪਈ, "ਵੇਖਿਆ, ਮੈਂ ਕਿਹਾ ਸੀ ਨਾ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਤੇ ਹੌਸਲਾ ਰੱਖਣ ਵਾਲੇ ਨੂੰ ਰੱਬ ਕਦੇ ਵੀ ਖਾਲੀ ਨਹੀਂ ਮੋੜਦਾ।" ਹਾਂਜੀ ਦੋਸਤੋ, ਜਸਪ੍ਰੀਤ ਦੀ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਮਾਂ ਬਦਲਦਾ ਹੀ ਹੈ, ਭਾਵੇਂ ਚੰਗਾ ਹੋਵੇ, ਮਾੜਾ ਹੋਵੇ। ਜੇ ਤੁਸੀਂ ਅੱਜ ਹਾਰ ਰਹੇ ਹੋ ਤਾਂ ਕੱਲ੍ਹ ਜਿੱਤ ਵੀ ਸਕਦੇ ਹੋ, ਤਾਂ ਜਿੱਤ ਵੀ ਤੁਹਾਡੀ ਹੀ ਹੋਵੇਗੀ। ਮਾਂ-ਬਾਪ ਦੇ ਆਸ਼ੀਰਵਾਦ ਤੇ ਆਪਣਾ ਹੌਸਲਾ, ਇਹ ਦੋ ਤਾਕਤਾਂ ਜੇਕਰ ਆਪਣੇ ਨਾਲ ਹੋਣ ਤਾਂ ਆਪਾਂ ਕਦੇ ਵੀ ਨਹੀਂ ਹਾਰ ਸਕਦੇ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।